ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਲਈ ਸੰਪਰਕ ਕਰੋ 350 213 13 ਤੇ। ਵਧਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਜਿਹੜੀ ਹੈ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ। ਅਮਰੀਕਾ ਦੇ ਵਿੱਚ Asylum ਲੈਣਾ ਹੋਰ ਵੀ ਔਖਾ ਹੋ ਗਿਆ ਹੋਇਆ ਹੈ। ਅਮਰੀਕਾ ਦੇ ਵਿੱਚ ਬਦਲਾਅ ਹੋਏ ਨੇ ਜੀ Asylum ਨੂੰ ਲੈ ਕੇ। ਕੀ ਕੁਝ ਬਦਲਾਅ ਹੈਗੇ ਨੇ, ਕਿਹੜੇ-ਕਿਹੜੇ ਚੇਂਜਸ ਆਏ ਨੇ ਔਰ ਕਿਹੜੇ-ਕਿਹੜੇ ਲੋਕ ਇਹਦੇ ਨਾਲ ਪ੍ਰਭਾਵਿਤ ਹੋਣਗੇ, ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਖਬਰ ਤੇ ਸਾਂਝ ਪਾਉਣਗੇ।
ਬਿਲਕੁਲ ਚੰਦ ਸਾਹਿਬ, ਜੀ ਆਇਆਂ ਨੂੰ। ਤੇ ਖਬਰ ਜਿਹੜੀ ਤੁਸੀਂ ਸਾਂਝੀ ਕਰ ਰਹੇ ਆ, Asylum ਦੇ ਬੇਸ ਤੇ ਜਿਹੜੇ ਲੋਕ ਅਮਰੀਕਾ ਵਿੱਚ ਆਪਣੀਆਂ ਐਪਲੀਕੇਸ਼ਨਾਂ ਲਾਉਂਦੇ ਆ, ਉਹਦੇ ਵਿੱਚ ਹੁਣ ਟਰੰਪ ਪ੍ਰਸ਼ਾਸਨ ਨੇ ਬਹੁਤ ਵੱਡੇ ਪੱਧਰ ਤੇ ਸਖਤਾਈ ਕਰ ਦਿੱਤੀ ਹੈ। ਇਸ ਖਬਰ ਨੂੰ ਜੇ ਆਪਾਂ ਪੂਰੇ ਤੌਰ ਤੇ ਦੇਖੀਏ ਤਾਂ ਇਹਦੇ ਨਾਲ ਕੁਝ ਚੀਜ਼ਾਂ ਬਹੁਤ ਜ਼ਿਆਦਾ ਟਫ ਵੀ ਹੋਣ ਜਾ ਰਹੀਆਂ ਤੇ ਕੁਝ ਸੁਖਾਲੀਆਂ ਵੀ। ਜੇ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਕਿ ਆਪਾਂ ਦੇਖਦੇ ਹਾਂ ਕਿ ਹੁਣ ਲੋਕ ਜਿਹੜੇ ਐਪਲੀਕੇਸ਼ਨ ਲਾਉਂਦੇ ਆ Asylum ਦੀ, ਤੇ ਤਕਰੀਬਨ 150 ਦਿਨਾਂ ਬਾਅਦ ਉਹਨਾਂ ਨੂੰ ਵਰਕ ਪਰਮਿਟ ਜਿਹੜਾ ਸੀਗਾ ਉਹ ਐਲੀਜੀਬਿਲਟੀ ਹੋ ਜਾਂਦੀ ਸੀ। ਉਹ ਹੈ ਭਾਵੇਂ ਜਿਉਂ ਦਾ ਤਿਉਂ ਹੈ, ਉਹਦੇ ਵਿੱਚ ਕੋਈ ਬਦਲਾਵ ਨਹੀਂ ਹੈਗਾ। ਪਰ ਹੁਣ ਕੀ ਹੈ ਕਿ ਹੁਣ ਜਿਹੜਾ ਵੀ ਕੋਈ 2025 ਵਿੱਚ ਜਿਹੜੇ ਵੀ ਬੰਦੇ ਨੇ ਕਿਸੇ ਨੇ ਨਵੀਂ Asylum ਦੀ ਐਪਲੀਕੇਸ਼ਨ ਲਾਈ ਹੈ, ਤੇ ਜਿਹੜਾ ਇਮੀਗ੍ਰੇਸ਼ਨ ਵਿਭਾਗ ਹੈ ਉਹਨਾਂ ਵੱਲੋਂ ਹੁਣ ਇਹ 90 ਦਿਨ ਦੇ ਵਿੱਚ ਵਿੱਚ ਜਿਹੜਾ Asylum ਦੀ ਐਪਲੀਕੇਸ਼ਨ ਦਾ ਨਿਪਟਾਰਾ ਜਿਹੜਾ ਕਰਨਾ ਹੋਵੇਗਾ। ਕੋਸ਼ਿਸ਼ ਇਹ ਹੋਏਗੀ ਕਿ 90 ਦਿਨਾਂ ਦੇ ਵਿੱਚ ਵਿੱਚ ਹੀ ਹੋ ਜਾਵੇ। ਜੇ ਕੋਈ ਕਹਿ ਲਓ ਕਿ ਹਫ਼ਤਾ 2 ਹਫ਼ਤੇ ਉੱਪਰ ਵੀ ਹੋ ਜਾਂਦੇ ਆ ਤਾਂ, ਪਰ ਉਹਨਾਂ ਨੇ ਜਿਹੜਾ ਟਾਈਮ ਬਾਉਂਡ ਕੀਤਾ ਉਹ 90 ਦਿਨ ਦਾ ਕੀਤਾ। ਪਰ ਹੁਣ ਚੱਕਰ ਕੀ ਹੈ ਕਿ ਜੇ ਤੁਸੀਂ 90 ਦਿਨ ਦੇ ਵਿੱਚ ਵੀ ਤੁਹਾਨੂੰ ਇਹ ਐਪਲੀਕੇਸ਼ਨ ਜਿਹੜੀ ਹੈ ਇਹਦਾ ਨਿਪਟਾਰਾ ਹੋਣਾ, ਪਰ ਤੁਹਾਨੂੰ ਵਰਕ ਪਰਮਿਟ ਨਹੀਂ ਮਿਲਣਾ ਹੁਣ। ਤੁਸੀਂ ਵਰਕ ਪਰਮਿਟ ਲਈ ਐਲੀਜੀਬਲ ਨਹੀਂ ਹੈਗੇ, ਕਿਉਂਕਿ 150 ਦਿਨ ਬਾਅਦ ਮਿਲਦਾ ਹੈ ਤੇ ਇੱਥੇ ਤੁਹਾਡਾ 90 ਦਿਨ ਦੇ ਵਿੱਚ ਵਿੱਚ ਐਪਲੀਕੇਸ਼ਨ ਦਾ ਜਿਹੜਾ ਹੈਗਾ ਉਹਨਾਂ ਨੇ ਨਿਪਟਾਰਾ ਕਰਨਾ। ਜੇ ਤੁਹਾਡਾ ਐਪਲੀਕੇਸ਼ਨ ਜਿਹੜੀ ਹੈਗੀ ਆ Asylum ਦੀ ਅਪਰੂਵ ਨਹੀਂ ਹੁੰਦੀ, ਤੁਹਾਡਾ Asylum ਗ੍ਰਾਂਟ ਨਹੀਂ ਹੁੰਦਾ, ਤਾਂ ਤੁਹਾਡੇ ਤੇ ਉਦੋਂ ਹੀ ਡੈਪੂਟੇਸ਼ਨ ਜਿਹੜੀ ਹੈ ਉਹ ਲਾ ਦਿੱਤੀ ਜਾਵੇਗੀ। ਸੋ ਜਿਹੜਾ ਟਰੰਪ ਪ੍ਰਸ਼ਾਸਨ ਹੈ, ਅਸਲ ਵਿੱਚ ਇਹਨਾਂ ਦਾ ਮਕਸਦ ਹੈ ਕਿ Asylum ਨੂੰ ਜਾਂ ਤਾਂ ਬਿਲਕੁਲ ਹੀ ਘੱਟ ਕਰ ਦਿੱਤਾ ਜਾਵੇ ਤੇ ਜਾਂ ਫਿਰ ਬੰਦ ਹੀ ਕਰ ਦਿੱਤਾ ਜਾਵੇ। ਖਬਰਾਂ ਤਾਂ ਇਹ ਵੀ ਆ ਰਹੀਆਂ ਨੇ ਕਿ ਟਰੰਪ ਪ੍ਰਸ਼ਾਸਨ ਜਿਹੜਾ ਆ ਅਗਲੇ ਸਾਲ ਤੋਂ Asylum ਨੂੰ ਬੰਦ ਹੀ ਕਰਨਾ ਚਾਹੁੰਦਾ ਹੈ, ਪਰ ਕਿਤੇ ਨਾ ਕਿਤੇ ਜਿਹੜੀ ਕਾਂਗਰਸ ਹੈਗੀ ਆ ਉਹ ਇਹਨਾਂ ਨੂੰ ਸਾਥ ਨਹੀਂ ਦੇ ਰਹੀ ਹੈਗੀ। ਜਿਹੜਾ ਕਹਿ ਲਓ ਕਿ ਵਾਈਟ ਹਾਊਸ ਵਿੱਚ ਟਰੰਪ ਜਿਹੜੇ ਹੈ ਉਹ ਇਕੱਲੇ ਸਾਰਾ ਕੁਝ ਨਹੀਂ ਕਰ ਸਕਦੇ, ਉਹਨਾਂ ਨੂੰ ਵੋਟ ਚਾਹੀਦੀ ਆ ਬਿੱਲ ਨੂੰ ਪਾਸ ਕਰਨ ਵਾਸਤੇ। ਪਰ ਜਿਹੜੀਆਂ ਬਾਹਰ ਖਬਰਾਂ ਆ ਰਹੀਆਂ ਉਹ ਚੰਗੀਆਂ ਨਹੀਂ ਆ ਰਹੀਆਂ, ਕਿਉਂਕਿ ਟਰੰਪ ਪ੍ਰਸ਼ਾਸਨ ਚਾਹੁੰਦਾ ਆ ਕਿ ਜਿਹੜਾ ਜਿਹੜੀ ਇਲੀਗਲ ਮਾਈਗ੍ਰੇਸ਼ਨ ਹੈ ਉਹਨੂੰ 100% ਬੰਦ ਹੀ ਕਰ ਦਿੱਤਾ ਜਾਵੇ, ਕਿ ਜੇ ਕੋਈ ਇੱਥੇ ਇਲੀਗਲ ਆਉਂਦਾ ਆ, ਉਹ ਚਾਹੇ Asylum ਮੰਗਦਾ ਵੀ ਹੈ ਤਾਂ ਵੀ ਉਹਨੂੰ ਇਲੀਗਲ ਕਰਾਰ ਕਰਕੇ ਡਿਪੋਰਟ ਕਰ ਦਿੱਤਾ ਜਾਵੇ। ਸੋ ਹੁਣ ਟਰੰਪ ਪ੍ਰਸ਼ਾਸਨ ਜਿਹੜਾ ਆ Asylum ਨੂੰ ਲੈ ਕੇ ਬਹੁਤ ਸਖਤ ਨੀਤੀ ਅਖਤਿਆਰ ਕਰ ਰਿਹਾ। ਇੱਕ ਤਾਂ ਵਰਕ ਪਰਮਿਟ ਜਿਹੜਾ ਉਹ ਨਹੀਂ ਮਿਲਣਾ, ਨੰਬਰ 2 ਜਿਹੜਾ Asylum ਹੈ ਉਹ 90 ਦਿਨਾਂ ਦੇ ਵਿੱਚ ਵਿੱਚ ਜਿਹੜਾ ਉਹ ਤੁਹਾਡੀ ਐਪਲੀਕੇਸ਼ਨ ਜਿਹੜੀ ਹੈ ਉਹ ਇਹਨਾਂ ਨੇ ਇੰਟਰਵਿਊ ਕਰਕੇ ਤੇ ਪੂਰੀ ਕਰ ਦੇਣੀ ਹੈ।
ਬਿਲਕੁਲ। ਤੇ ਚੁਗਾਵਾਂ ਸਾਹਿਬ, ਇਹ ਜਿਹੜੇ ਚੇਂਜਸ ਨੇ ਇਹ ਹੋ ਰਹੇ ਹੈਗੇ ਨੇ ਟਰੰਪ ਸਾਹਿਬ ਦੀ ਸੱਤਾ ਦੇ ਵਿੱਚ, ਟਰੰਪ ਸਾਹਿਬ ਦੀ ਸਰਕਾਰ ਦੇ ਵਿੱਚ, ਇੱਕ ਤਾਂ ਇਹ ਹੈਗੀ ਕਿ ਬਾਰਡਰ ਦੀ ਜਿਹੜੀ ਸਥਿਤੀ ਹੈ, ਬਾਰਡਰ ਤੇ ਤਾਂ ਟਰੰਪ ਸਾਹਿਬ ਹੁਣ ਚਿੜੀ ਵੀ ਫੜਕਣ ਨਹੀਂ ਦੇ ਰਹੇ ਤੇ ਹੁਣ ਰਸਤਾ ਬਚਦਾ ਹੈਗਾ ਜਾਂ ਤਾਂ ਕੈਨੇਡਾ ਵਾਲੇ ਪਾਸਿਓਂ ਜਿਹੜੇ ਲੋਕ ਆ ਰਹੇ ਨੇ ਇੱਧਰ ਅਮਰੀਕਾ ਦੇ ਵਿੱਚ, ਉਹ ਬੰਦੇ ਇੱਥੇ ਪਹੁੰਚ ਰਹੇ ਹੈਗੇ ਨੇ, ਜਾਂ ਫਿਰ ਜਿਨ੍ਹਾਂ ਦੇ ਵੀਜ਼ੇ ਲੱਗ ਜਾਂਦੇ ਨੇ, ਵੀਜ਼ੇ ਤੇ ਕੋਈ ਬੰਦਾ ਆ ਜਾਂਦਾ ਹੈ, ਉਹ ਫਿਰ Asylum ਲਈ ਅਪਲਾਈ ਕਰ ਦਿੰਦਾ ਹੈ। ਤੇ ਦੇਖੋ, ਮਤਲਬ ਸਾਫ਼ ਹੈ ਕਿ 3 ਮਹੀਨਿਆਂ ਦੇ ਵਿੱਚ ਵਿੱਚ ਜੇਕਰ ਬੰਦੇ ਦਾ Asylum ਗ੍ਰਾਂਟ ਹੋ ਗਿਆ, ਜੇਕਰ ਵਾਕਿਆ ਹੀ ਉਹਨੂੰ ਉਸ ਦੀ ਕੰਟਰੀ ਦੇ ਵਿੱਚ ਖਤਰਾ ਹੈ ਤੇ ਉਹਦਾ Asylum ਗ੍ਰਾਂਟ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਜਹਾਜ਼ ਦੀ ਤਾਕੀ ਨੂੰ ਇਹਨਾਂ ਨੇ ਹੱਥ ਪਵਾ ਦੇਣਾ।
ਇਹ ਬਿਲਕੁਲ ਸਹੀ ਗੱਲ ਹੈ, ਕਿਉਂਕਿ ਜੇ ਆਪਾਂ ਗੱਲ ਕਰੀਏ ਨਾ, ਇਸ ਟਾਈਮ ਬਾਰਡਰਾਂ ਦੀ ਸਥਿਤੀ ਤਾਂ ਇਦਾਂ ਦੀ ਹੈ ਕਿ ਮੈਂ ਤਾਂ ਹੁਣ ਕੋਈ ਸੁਣਿਆ ਨਹੀਂਗਾ ਕਿ ਉਹ ਮੈਕਸੀਕੋ ਦਾ ਬਾਰਡਰ ਟੱਪ ਕੇ ਇੱਥੇ ਆਇਆ। ਹਾਂ, ਜੇ ਕੋਈ ਆ ਗਿਆ ਹੋਊਗਾ ਚੋਰੀ ਛਿਪੇ ਬਿਨਾਂ ਅਰੈਸਟ ਹੋਏ, ਉਹਦਾ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਜਿੰਨੇ ਵੀ ਆਏ ਆ ਨਾ, ਤੁਸੀਂ ਪਿਕਚਰਸ ਦੇਖੋਗੇ ਆਨਲਾਈਨ ਜਾ ਕੇ ਕਿ ਰੋਜ਼ਾਨਾ ਹੀ ਅਪਡੇਟ ਹੋ ਰਹੀਆਂ ਕਿੰਨੇ ਲੋਕ ਜਿਹੜੇ ਆ, ਜੇ ਉਹਨਾਂ ਨੇ ਕੰਧ ਟੱਪਣ ਦੀ ਕੋਸ਼ਿਸ਼ ਕੀਤੀ ਹੈ ਜਾਂ ਐਂਟਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਬਾਰਡਰ ਪੈਟਰੋਲ ਦੀ ਸਖਤੀ ਇੰਨੀ ਜ਼ਿਆਦਾ ਆ, ਉੱਥੇ ਨੈਸ਼ਨਲ ਗਾਰਡ ਵੀ ਲੱਗੇ ਹੋਏ ਆ, ਉਹ ਫੜ ਕੇ ਤਾਂ ਜਾਂ ਤਾਂ ਉਦੋਂ ਹੀ ਨਾਲ ਵਾਪਸ ਭੇਜੀ ਜਾਂਦੇ ਆ ਜਾਂ ਫਿਰ ਕੁਝ ਦਿਨਾਂ ਵਿੱਚ ਡਿਟੈਂਸ਼ਨ ਸੈਂਟਰਾਂ ਵਿੱਚ ਰੱਖ ਕੇ ਤੇ ਡਿਪੋਰਟ ਕਰੀ ਜਾ ਰਹੇ ਆ।
ਇੱਕ ਚੀਜ਼, ਮਾਫ ਕਰਿਓ, ਮੈਂ ਤੁਹਾਨੂੰ ਰੋਕ ਰਿਹਾ, ਮਾਫ ਕਰਿਓ ਚੁਗਾਵਾਂ ਸਾਹਿਬ।
ਵੱਡੇ
ਦੇਖੋ, ਇਹ ਜਿਹੜੀ Asylum ਦੀ ਆਪਾਂ ਗੱਲਬਾਤ ਕਰ ਰਹੇ ਹੈਗੇ ਆ, Asylum ਦੇ ਚੇਂਜਸ ਆਏ ਹੈਗੇ ਨੇ, ਇਹ ਬਹੁਤ ਵੱਡਾ ਸਵਾਲ ਇਹ ਹੈਗਾ ਕਿ ਜਿਨ੍ਹਾਂ ਲੋਕਾਂ ਦੀਆਂ ਐਪਲੀਕੇਸ਼ਨਾਂ ਪੈਂਡਿੰਗ ਨੇ, ਸਾਡੇ ਭਾਰਤੀਆਂ ਦੀਆਂ, ਪੰਜਾਬੀਆਂ ਦੀਆਂ, ਆਹ ਜੇ ਕੇਸ ਚੱਲਦੇ ਪਏ ਹੈਗੇ ਨੇ, ਕੀ ਉਹਨਾਂ ਦੇ ਵੀ ਕੇਸ ਫਾਸਟ ਟਰੈਕ ਤੇ ਲਿਆਂ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਜਲਦੀ ਇਹਨਾਂ ਦੇ ਡਿਸੀਜਨ ਦਿੱਤੇ ਜਾਣ, ਜਾਂ ਇੱਧਰ ਤੇ ਜਾਂ ਫਿਰ ਉੱਧਰ, ਜਾਂ ਪਾਸ ਕਰ ਦਿੱਤਾ ਜਾਵੇ, ਅਮਰੀਕਾ 'ਚ ਸ਼ਰਨ ਦੇ ਦਿੱਤੀ ਜਾਵੇ, ਜੇ ਪਾਸ ਨਹੀਂ ਤਾਂ ਫਿਰ ਡਿਪੋਰਟ ਕੀਤਾ ਜਾ ਸਕੇ, ਕੀ ਉਸ ਵੱਲ ਨੂੰ ਵਧਿਆ ਜਾ ਰਿਹਾ?
ਬਿਲਕੁਲ, ਆਹ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਇਹ ਬਿਲਕੁਲ ਦਰੁਸਤ ਹੈ ਕਿ ਟਰੰਪ ਪ੍ਰਸ਼ਾਸਨ ਨੇ ਪਿਛਲੇ ਤਕਰੀਬਨ 6 ਕੁ ਮਹੀਨਿਆਂ ਤੋਂ Asylum ਨੂੰ ਲੈ ਕੇ ਕਾਫੀ ਵੱਡੇ ਚੇਂਜਸ ਕੀਤੇ ਆ। ਤੁਸੀਂ ਦੇਖਿਆ ਹੋਣਾ ਆ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਲੋਕ ਮੈਕਸੀਕੋ ਰਾਹੀਂ ਇੱਧਰ ਐਂਟਰ ਹੁੰਦੇ ਆ ਜਾਂ ਕੈਨੇਡਾ ਰਾਹੀਂ ਐਂਟਰ ਹੋਏ ਆ, ਤੇ ਬਾਈਡਨ ਸਰਕਾਰ ਵਿੱਚ ਉਹਨਾਂ ਦੀਆਂ ਇੰਟਰਵਿਊ ਨਹੀਂ ਹੋਈਆਂ ਸੀਗੀਆਂ।
ਜਿਹਨੂੰ ਫੇਅਰ ਕ੍ਰੈਡੀਬਲ ਇੰਟਰਵਿਊ ਕਹਿ ਦਿੰਦੇ ਆ, ਜਿਹੜੀ ਆਪਣੇ ਕੈਂਪ ਦੇ ਵਿੱਚ ਹੁੰਦੀ ਹੈ ਕਿ ਉੱਥੋਂ ਤੁਹਾਡੀ ਪਹਿਲਾਂ ਗ੍ਰਾਂਟ ਹੁੰਦਾ ਆ ਕਿ ਹਾਂ ਜੀ ਵਾਕਿਆ ਤੁਹਾਨੂੰ ਖਤਰਾ ਆ, ਲਓ ਅਸੀਂ ਤੁਹਾਨੂੰ ਹੁਣ ਪਰੋਲ ਤੇ ਛੱਡ ਰਹੇ ਆ ਤੇ ਤੁਸੀਂ ਹੁਣ ਜੱਜ ਸਾਹਮਣੇ ਪੇਸ਼ ਹੋਵੋਗੇ, ਤੁਹਾਨੂੰ ਤਰੀਕ ਮਿਲੂਗੀ ਤੇ ਫਿਰ ਤੁਹਾਡਾ ਜਿਹੜਾ ਕੇਸ ਹੈ ਉੱਥੇ ਸੁਣਿਆ ਜਾਊਗਾ। ਪਰ ਹੋਇਆ ਕੀ ਕਿ ਜਿਹੜਾ ਬਾਈਡਨ ਸਰਕਾਰ ਹੈ ਉਸ ਟਾਈਮ ਤੇ ਇੰਨੀ ਜ਼ਿਆਦਾ ਪੋਰਿੰਗ ਹੋਈ, ਇੰਨੇ ਲੋਕ ਆਏ, ਕਿਸੇ ਨੂੰ ਇੱਕ ਦਿਨ, ਕਿਸੇ ਨੂੰ 2 ਦਿਨ, ਕਿਸੇ ਨੂੰ 3 ਦਿਨ, ਵੱਧ ਤੋਂ ਵੱਧ ਕਿਸੇ ਨੂੰ ਇੱਕ ਹਫ਼ਤਾ ਰੱਖ ਕੇ ਤੇ ਉਹਨਾਂ ਨੇ ਜਿਹੜਾ ਹੈਗਾ ਆ ਜਿਨ੍ਹਾਂ ਨੂੰ ਚੌਂਕੀਆਂ ਕਹਿ ਦਿੰਦੇ ਆ, ਕੈਂਪ ਤੱਕ ਤਾਂ ਗਏ ਨਹੀਂ ਲੋਕ, ਤੇ ਉੱਥੋਂ ਹੀ ਲੋਕਾਂ ਨੂੰ ਬਾਹਰ ਕੱਢ ਦਿੱਤਾ ਗਿਆ। ਸਿਰਫ ਉਹਨਾਂ ਨੂੰ ਏਲੀਅਨ ਨੰਬਰ ਇਸ਼ੂ ਕੀਤਾ ਗਿਆ, ਐਡਰੈਸ ਪੁੱਛਿਆ ਤੁਸੀਂ ਕਿੱਥੇ ਜਾਣਾ, ਉਹਨਾਂ ਨੂੰ ਭੇਜਤਾ। ਉਹਨਾਂ ਦੀ ਫੇਅਰ ਕ੍ਰੈਡੀਬਲ ਇੰਟਰਵਿਊ ਨਹੀਂ ਹੋਈਆਂ ਸੀਗੀਆਂ। ਤਾਂ ਪਿਛਲੇ ਦਿਨ ਸਾਰਿਆਂ ਨੂੰ ਉਹ ਲੈਟਰਾਂ ਆਉਣੀਆਂ ਸ਼ੁਰੂ ਹੋ ਗਈਆਂ। ਉਹਨਾਂ ਦੀਆਂ ਜਿਹੜੀਆਂ ਐਪਲੀਕੇਸ਼ਨਾਂ ਲੱਗੀਆਂ ਹੋਈਆਂ ਸੀ Asylum ਦੀਆਂ, ਉਹ ਉਹਨਾਂ ਨੇ ਰੱਦ ਕਰ ਦਿੱਤੀਆਂ। ਉਹਨਾਂ ਨੇ ਭਾਵੇਂ ਜਦੋਂ ਮਰਜ਼ੀ ਲਾਈਆਂ ਸੀ ਆ ਕੇ। ਫਿਰ ਉਹ ਜਦੋਂ ਤੁਸੀਂ ਹੁਣ ਇੰਟਰਵਿਊ ਤੇ ਜਾਂਦੇ ਆ, ਜੇ ਤੁਹਾਡੀ ਫੇਅਰ ਕ੍ਰੈਡੀਬਲ ਇੰਟਰਵਿਊ ਹੁਣ ਪਾਸ ਨਹੀਂ ਹੋ ਰਹੀ ਤਾਂ ਤੁਹਾਡੇ ਉਦੋਂ ਡੈਪੂਟੇਸ਼ਨ ਲੱਗ ਜਾਂਦੀ ਹੈ। ਜੇ ਤੁਹਾਡੀ ਉਹ ਪਾਸ ਹੋ ਜਾਂਦੀ ਹੈ ਤਾਂ ਵਿਦਇਨ 3 ਮੰਥ ਤੁਹਾਨੂੰ ਟਾਈਮ ਦਿੰਦੇ ਆ ਜਾਂ ਵੱਧ ਤੋਂ ਵੱਧ 4 ਮਹੀਨੇ ਦਾ ਟਾਈਮ ਦਿੰਦੇ ਆ, ਤੁਹਾਨੂੰ ਜਿਹੜੀ ਉਹ ਫਾਈਨਲ ਇੰਟਰਵਿਊ ਜਿਹੜੀ ਉਹ ਮਿਲ ਰਹੀ ਹੈ ਸਾਰਿਆਂ ਨੂੰ। ਆ ਜਿਹੜਾ ਤੁਹਾਨੂੰ 90 ਦਿਨ ਵਾਲਾ ਮੈਂ ਟਾਈਮ ਦੱਸ ਰਿਹਾ ਨਾ, ਜਿਹੜੀਆਂ ਲੋਕਾਂ ਦੀਆਂ ਐਪਲੀਕੇਸ਼ਨਾਂ ਲੱਗੀਆਂ ਵੀ ਸੀਗੀਆਂ ਉਹਨਾਂ ਦਾ ਵੀ ਹੁਣ ਇਹੋ ਹੀ ਹਾਲ ਹੋ ਰਿਹਾ। ਸੋ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਜਿਨ੍ਹਾਂ ਨੇ ਆਲਰੇਡੀ ਐਪਲੀਕੇਸ਼ਨ ਲਾਈਆਂ ਉਹਨਾਂ ਦਾ ਕੀ ਬਣਦਾ ਪਿਆ। ਸੋ ਅੱਗੇ ਜਿਹੜੀ ਸੀਗੀ ਵੇਟਿੰਗ ਬੜੀ ਲੰਬੀ ਚੱਲਦੀ ਪਈ ਸੀ। ਹਾਂ, ਜਿਨ੍ਹਾਂ ਲੋਕਾਂ ਦੇ ਫੇਅਰ ਕ੍ਰੈਡੀਬਲ ਇੰਟਰਵਿਊ ਹੋਈਆਂ ਸੀਗੀਆਂ ਪਹਿਲੇ ਕੈਂਪਾਂ ਦੇ ਵਿੱਚ, ਉਹਨਾਂ ਦਾ ਹਜੇ ਜਿਉਂ ਦਾ ਤਿਉਂ ਚੱਲਦਾ ਪਿਆ ਆ। ਜਿਨ੍ਹਾਂ ਦੀਆਂ ਨਹੀਂ ਹੋਈਆਂ ਸੀ ਉਹਨਾਂ ਨੂੰ ਹੁਣ ਉਹ ਸੱਦ ਰਹੇ ਆ, ਟਾਈਮ ਦੇ ਰਹੇ ਆ, ਵੱਧ ਤੋਂ ਵੱਧ ਕਿਸੇ ਨੂੰ 10 ਦਿਨ, ਕਿਸੇ ਨੂੰ ਹਫ਼ਤਾ ਮਿਲਦਾ ਤਿਆਰੀ ਕਰਨ ਵਾਸਤੇ, ਤੇ ਉਹਨਾਂ ਨੂੰ ਉਹ ਫੇਅਰ ਕ੍ਰੈਡੀਬਲ ਇੰਟਰਵਿਊ ਦੇਣੀ ਪੈਂਦੀ ਹੈ। ਜੇ ਤੁਸੀਂ ਉਹ ਪਾਸ ਨਹੀਂ ਕਰਦੇ ਫਿਰ ਝੰਡ ਸਾਹਿਬ ਤੁਹਾਨੂੰ ਉਦਣ ਹੀ ਉਹ ਡੈਪੂਟੇਸ਼ਨ ਲਾ ਦਿੰਦੇ ਆ ਤੇ 30 ਦਿਨ ਦੇ ਵਿੱਚ ਵਿੱਚ ਤੁਸੀਂ ਕੰਟਰੀ ਜਿਹੜੀ ਹੈ ਉਹ ਛੱਡਣੀ ਹੁੰਦੀ ਹੈ। ਸੋ ਅੱਗੇ ਗੱਲ ਕਰੀਏ ਜਿਨ੍ਹਾਂ ਦੀ ਇੰਟਰਵਿਊ ਆ ਜਾਂਦੀ ਹੈ ਤੇ ਉਹਨਾਂ ਨੂੰ ਜੇ ਤੁਹਾਡਾ ਵਰਕ ਪਰਮਿਟ ਨਹੀਂ ਇਸ਼ੂ ਹੋਇਆ ਤਾਂ ਫਿਰ ਉਹਨਾਂ ਦਾ ਵਰਕ ਪਰਮਿਟ ਪੌਜ਼ ਕਰ ਦਿੰਦੇ ਆ। ਕਹਿੰਦੇ ਵੀ ਜਦ ਤੁਹਾਡੀ ਇੰਟਰਵਿਊ ਪਾਸ ਹੋ ਜੂਗੀ, ਤੁਹਾਡਾ ਗ੍ਰਾਂਟ ਹੋ ਜੂਗਾ ਤੇ ਫਿਰ ਤੁਹਾਨੂੰ ਵਰਕ ਪਰਮਿਟ ਇਸ਼ੂ ਹੋਊਗਾ। ਸੋ 150 ਦਿਨ ਵਾਲਾ ਟਾਈਮ ਉਹ ਹਜੇ ਵੀ ਚੱਲਦਾ ਪਿਆ ਆ। ਪਰ ਜਿਹੜੀਆਂ ਹੁਣ ਨਵੀਆਂ ਐਪਲੀਕੇਸ਼ਨਾਂ ਆ ਝੰਡ ਸਾਹਿਬ, ਜਿਹੜੇ ਲੋਕ ਹੁਣ ਐਪਲੀਕੇਸ਼ਨਾਂ ਲਾ ਰਹੇ ਆ ਜਾਂ ਜਿਨ੍ਹਾਂ ਨੇ ਲਾਉਣੀਆਂ, ਉਹਨਾਂ ਨੂੰ ਵਰਕ ਪਰਮਿਟ ਇਹਨਾਂ ਨੇ ਨਹੀਂ ਦੇਣਾ ਹੈਗਾ ਤੇ 90 ਦਿਨ ਦੇ ਵਿੱਚ ਵਿੱਚ ਇਹਨਾਂ ਦੇ ਕੇਸ ਦਾ ਨਿਪਟਾਰਾ ਕਰਨਾ ਜਾਂ ਇੱਧਰ ਜਾਂ ਉੱਧਰ। ਜੇ ਪਾਸ ਹੋ ਗਏ ਤਾਂ ਵਰਕ ਪਰਮਿਟ ਮਿਲੂਗਾ, ਜੇ ਨਹੀਂ ਪਾਸ ਹੁੰਦੇ ਤਾਂ ਤੁਹਾਨੂੰ ਡੈਪੂਟੇਸ਼ਨ ਲਾ ਕੇ ਤਾਂ ਤੁਹਾਨੂੰ ਜਿਹੜਾ ਹੈਗਾ ਡਿਪੋਰਟ ਕਰ ਦਿੱਤਾ ਜਾਊਗਾ। ਤੇ ਬਹੁਤੀ ਵਾਰੀ ਜਿਹੜਾ ਹੈਗਾ ਆਈਸ ਵਾਲੇ ਕੋਰਟ ਦੇ ਵਿੱਚੋਂ ਹੀ ਹੁਣ ਅਰੈਸਟ ਕਰੀ ਜਾ ਰਿਹਾ। ਮੇਰਾ ਨਹੀਂ ਖਿਆਲ ਕਿਸੇ ਨੂੰ ਅਪੀਲ ਕਰਨ ਦਾ ਵੀ ਟਾਈਮ ਦਿੰਦੇ ਹੋਣਗੇ, ਜੇ ਕੋਈ ਅਪੀਲ ਕਰਦਾ ਵੀ ਹੋਊਗਾ ਤਾਂ। ਬਾਕੀ ਕਈ ਗੱਲਾਂ ਜਿਹੜੀਆਂ ਇਹਦੇ ਵਿੱਚ ਬਹੁਤ ਇਹੋ ਜਿਹੀਆਂ ਹੈਗੀਆਂ ਜਿਹੜੀ ਕਾਨੂੰਨੀ ਪੱਖ ਤੋਂ ਵਾਚਣ ਵਾਲੀਆਂ ਹੈਗੀਆਂ। ਪਰ ਹਾਲ ਦੀ ਘੜੀ ਜੇ ਆਪਾਂ ਗੱਲ ਕਰੀਏ Asylum ਨੂੰ ਲੈ ਕੇ, ਜਿਹੜਾ ਟਰੰਪ ਪ੍ਰਸ਼ਾਸਨ ਹੈ ਉਹ ਬਹੁਤ ਜ਼ਿਆਦਾ ਸਖਤ ਤੇਵਰ ਦਿਖਾ ਰਿਹਾ। ਇਮੀਗ੍ਰੇਸ਼ਨ ਵਿਭਾਗ ਦੇ ਜਿਹੜੇ ਡਾਇਰੈਕਟਰਸ ਨੇ, ਉਹਨਾਂ ਵੱਲੋਂ ਆਏ ਦਿਨ ਜਿਹੜੇ ਆ ਇਹਦੇ ਉੱਤੇ ਸਖਤਾਈ ਜਿਹੜੀ ਆ ਕੀਤੀ ਜਾ ਰਹੀ ਹੈ। ਆ ਤੁਸੀਂ ਹੁਣ ਦੇਖਿਆ ਆ ਕਿ ਗ੍ਰੀਨ ਕਾਰਡ ਨੂੰ ਲੈ ਕੇ ਕਿੰਨਾ ਵੱਡਾ ਜਿਹੜਾ ਹੁਣ ਇਹਨਾਂ ਨੇ ਬਵਾਲ ਮਚਾ ਦਿੱਤਾ ਕਿ ਜਿਨ੍ਹਾਂ ਲੋਕਾਂ ਦੇ ਚਾਹੇ ਗ੍ਰੀਨ ਕਾਰਡ ਇਸ਼ੂ ਵੀ ਹੋਏ ਆ, ਚਾਹੇ ਕਿਸੇ ਦੀ ਇਹਦੀ ਇੰਟਰਵਿਊ ਆਉਣੀ ਹੈ, ਉਹਨਾਂ ਸਾਰਿਆਂ ਦੇ ਉਹ ਪੌਜ਼ ਕਰ ਦਿੱਤੇ ਗਏ ਆ ਤੇ ਗ੍ਰੀਨ ਕਾਰਡ ਜਿਹੜੇ ਆ ਉਹ ਰਿਵਿਊ ਹੋਣਗੇ ਦੁਬਾਰਾ ਫੇਰ। ਤੇ ਆ ਜਿਹੜਾ 19 ਕੰਟਰੀਆਂ ਜਿਹੜੀਆਂ ਆਪਾਂ ਕੱਲ ਜ਼ਿਕਰ ਕਰਕੇ ਹਟੇ ਆ, ਉਹਨਾਂ ਉੱਤੇ ਵੀ ਉਹਨਾਂ ਨੇ ਬਿਲਕੁਲ ਸਖਤ ਪਾਬੰਦੀ ਲਾਤੀ ਹੈ। ਉਹ ਜਿਹੜੀ ਆ ਉਹ 19 ਕੰਟਰੀਆਂ ਵਿੱਚ ਲੋਕ ਆਉਂਦੇ ਆ, ਉਹਨਾਂ ਸਾਰਿਆਂ ਦੇ ਗ੍ਰੀਨ ਕਾਰਡ ਰਿਵਿਊ ਹੋਣਗੇ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਚਾਹੇ ਕੋਈ ਸਿਟੀਜ਼ਨ ਵੀ ਬਣ ਚੁੱਕਾ ਆ ਇਹ ਕੰਟਰੀਆਂ ਹੈਗੀਆਂ, ਤੇ ਇਹਨੂੰ ਰਿਵਿਊ ਕੀਤਾ ਜਾਊਗਾ। ਜਿਹੜਾ ਵੀ ਕਿਸੇ ਦਾ ਕ੍ਰਿਮੀਨਲ ਰੈਕੋਰਡ ਹੋਇਆ ਤਾਂ ਉਹਦਾ ਜਿਹੜਾ ਸਿਟੀਜ਼ਨਸ਼ਿਪ ਹੈਗੀ ਹੈ ਉਹ ਵੀ ਡੀਨੇਚਰਲਾਈਜ਼ ਕੀਤੀ ਜਾਊਗੀ, ਯਾਨੀ ਕਿ ਉਹਦੀ ਜਿਹੜੀ ਸਿਟੀਜ਼ਨ ਹੈ ਉਹ ਵੀ ਭੰਗ ਕੀਤੀ ਜਾ ਸਕਦੀ ਹੈ, ਤੋੜੀ ਜਾ ਸਕਦੀ ਹੈ ਤੇ ਉਹ ਚ ਪਾਇਆ ਜਾ ਸਕਦਾ। ਸੋ ਇਮੀਗ੍ਰੇਸ਼ਨ ਨੂੰ ਲੈ ਕੇ ਇਸ ਟਾਈਮ ਜਿਹੜਾ ਮਸਲਾ ਆ ਉਹ ਬਹੁਤ ਗਰਮਾਇਆ ਹੋਇਆ, ਤੇ ਚਾਹੇ ਉਹ Asylum ਸੀਕਰ ਨੇ, ਰਿਫਿਊਜੀ ਨੇ ਜਾਂ ਕਿਸੇ ਵੀ ਤਰੀਕੇ ਨਾਲ ਜਿਹੜੇ ਇੱਥੇ ਆ ਰਹੇ ਆ, ਉਹਨਾਂ ਵਾਸਤੇ ਹੁਣ ਮੁਸ਼ਕਲਾਂ ਜਿਹੜੀਆਂ ਉਹ ਵੱਡੀਆਂ ਬਣ ਗਈਆਂ ਨੇ।